ਹਾਂਜੀ ਪੰਜਾਬੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਥੋੜੀ ਜਿਹੀ ਛੋਟੀ ਜਿਹੀ Live ਕਰੂੰਗਾ ਇੱਕ ਜ਼ਰੂਰੀ, ਕਿ ਉਹ ਤੋਂ ਬਾਅਦ ਫਿਰ ਆਪਾਂ ਬਾਕੀ ਗੱਲ ਕੱਲ ਨੂੰ ਕਰਾਂਗੇ ਸਵੇਰੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇੱਕ ਮੇਨ ਗੱਲ ਦੇ ਉੱਤੇ ਜੀ। ਮੈਨੂੰ ਹੁਣੇ ਹੁਣੇ ਪਤਾ ਲੱਗਿਆ Punjab ਤੋਂ ਕਹਿੰਦੇ ਇੱਕ ਬੜੀ ਮੰਦ, ਜਿਵੇਂ ਕਹਿੰਦੇ ਮੰਦਭਾਗੀ ਖਬਰ ਆ ਰਹੀ ਆ। ਬੜਾ ਅਫਸੋਸ ਹੋਇਆ ਸੁਣ ਕੇ, ਤੇ ਮੈਂ ਕਿਹਾ ਵੀ ਚਲੋ ਬਾਈਆਂ ਨਾਲ ਵੀ ਤਕਰੀਬਨ Punjab ਵਾਲਿਆਂ ਤੋਂ ਸੁਣ ਲਈ ਹੋਣੀ, ਜਿਹੜੇ ਬਾਈ ਇੱਧਰ ਬੈਠੇ ਨੇ ਆਪਣੇ ਇਹਨਾਂ ਨੂੰ ਹਜੇ ਤਕਰੀਬਨ ਮਾੜੇ ਮੋਟੇ ਨੂੰ ਪਤਾ ਲੱਗ ਵੀ ਗਿਆ ਹੋਣਾ ਗੱਲ। ਉਹ ਖਬਰ ਇਦਾਂ ਦੀ ਹੈ ਜੀ, ਜਾਣੀ ਕਿ ਪਤਾ ਲੱਗਿਆ ਵੀ ਜਿਹੜੇ ਆਪਣੇ ਸਮਾਜ ਸੇਵੀ ਜਿਹਨੂੰ ਤੁਸੀਂ ਕਹਿੰਦੇ ਹੋ Lakha sidhana, ਉਹਦੇ ਸਾਰੇ ਖਾਤੇ ਬਲੌਕ ਕੀਤੇ ਗਏ ਨੇ। ਮੈਨੂੰ ਨਹੀਂ ਪਤਾ ਸੀ ਵੀ ਕਿਹੜੀ ਕਿਹੜੀ ਬੈਂਕ 'ਚ ਉਹਦੇ ਖਾਤੇ ਸੀਗੇ, ਤੇ ਉਹ ਦੱਸ ਰਿਹਾ ਵੀ ਭਾਈ ਮੇਰੇ ਜਿੰਨੇ ਵੀ ਹੁਣ ਤੱਕ ਦੇ ਫੇਸਬੁੱਕ ਦੇ ਉੱਤੇ ਜਿਹੜੇ ਮੇਰੇ ਅਕਾਊਂਟ ਸੀ ਉਹ ਵੀ ਬੰਦ ਹੋ ਗਏ। ਜੇ ਤੁਸੀਂ ਲਿਖ ਕੇ ਦੇਖੋਗੇ ਲੱਖਾ ਸਿੰਘ ਸਿਧਾਣਾ ਤਾਂ ਤੁਹਾਨੂੰ ਪੇਜ ਨਹੀਂ ਮੂਹਰੇ ਆਊਗਾ। ਉਹਦੇ ਇੱਕ ਦੋ ਘੰਟੇ ਪਹਿਲਾਂ ਦੇ ਬਿਆਨ ਨੇ, ਤੇ ਮੈਨੂੰ ਨਹੀਂ ਪਤਾ ਵੀ ਉਹਨੇ ਗੱਲਾਂ ਕਿਉਂ ਆ ਕੇ ਕੀਤੀਆਂ ਨੇ। ਕੱਲ ਜੋ ਸਾਡੇ ਪੇਜ ਨਾਲ ਹੋਇਆ ਸੀਗਾ ਹੈ, ਅਸੀਂ ਆ ਕੇ ਗੱਲ ਕੱਲ ਕੀਤੀ ਸੀ, ਤੇ ਅੱਜ ਉਹਨੇ ਆ ਕੇ ਉਹ ਪੁਆਇੰਟ ਦੇ ਉੱਤੇ ਗੱਲ ਕਰਤੀ। ਕੱਲ ਨੂੰ ਮੈਂ ਇਹ ਪ੍ਰੂਫ ਨਾਲ ਦੀ ਨਾਲ ਤੁਹਾਨੂੰ ਦਿਖਾ ਕੇ ਆਉਂਗਾ ਵੀ ਦਿਖਾਊਂਗਾ ਵੀ ਗੱਲ ਇਹ ਵੀ ਕੱਲ ਕਰਾਂਗੇ ਆਪਾਂ, ਜਿਹਦੇ ਵਿੱਚ ਲੱਖਾ ਅੱਜ ਦੇ ਟਾਈਮ 'ਚ ਆ ਕੇ ਜਿਹੜਾ ਝੂਠ ਬੋਲ ਰਿਹਾ, ਕੱਲ ਨੂੰ ਤੁਹਾਨੂੰ ਸਬੂਤਾਂ ਦੇ ਨਾਲ ਦਿਖਾਵਾਂਗੇ ਅਸੀਂ। ਕੱਲ ਨੂੰ ਜਿਹੜੀ ਆਪਾਂ Live ਕਰਨੀ ਉਹਦੇ ਵਿੱਚ ਮੈਂ ਪਹਿਲਾਂ ਦੱਸ ਦਵਾਂ ਵੀ ਉਹਦੇ ਵਿੱਚ ਆਪਾਂ ਕਿਹਦੀ ਕਿਹਦੀ ਗੱਲ ਕਰਨੀ ਆ। ਪਹਿਲੀ ਆਪਾਂ ਗੱਲ ਕਰਾਂਗੇ ਸਿਮਰਨਜੀਤ ਸਿੰਘ ਮਾਨ ਬਾਰੇ, ਪਹਿਲੀ ਗੱਲ। ਦੂਜੀ ਗੱਲ ਕਰਾਂਗੇ ਆਪਾਂ ਲੱਖਾ ਸਿੰਘ ਸਿਧਾਣਾ ਬਾਰੇ, ਜਿਹੜੀ ਇਹ ਹੁਣ ਤੱਕ ਝੂਠ ਬੋਲਦੇ ਆ ਰਹੇ ਨੇ। ਕੱਲ ਨੂੰ ਤੁਹਾਡੇ ਸਾਹਮਣੇ ਪ੍ਰੂਫਾਂ ਦੇ ਨਾਲ ਅਸੀਂ ਰੱਖਾਂਗੇ ਸਬੂਤ, ਆਪਣੇ ਸਬੂਤ ਰੱਖਾਂਗੇ ਤੁਹਾਡੇ ਮੂਹਰੇ, ਤੇ ਹਰੇਕ ਚੀਜ਼ ਦਾ ਆਪਾਂ ਕੱਲੀ ਕੱਲੀ ਚੀਜ਼ ਦੇ ਤਰਕ ਤੇ ਤੱਥ ਦੇ ਹਿਸਾਬ ਨਾਲ ਆਪਾਂ ਗੱਲ ਕਰਾਂਗੇ। ਤੇ ਜਿਹੜੇ ਬੰਦਿਆਂ ਨੇ ਜਿਹੜੇ ਜਿਹੜੇ ਬੰਦਿਆਂ ਦੇ ਸਵਾਲ ਹੋਣਗੇ ਤੇ ਉਹਨਾਂ ਦੇ ਕਮੈਂਟਾਂ ਦੇ ਆਪਾਂ ਜਵਾਬ ਵੀ ਦੇਵਾਂਗੇ। ਸੋ ਕਹਿਣ ਦਾ ਮਤਲਬ ਮੇਰਾ ਇਹ ਆ ਵੀ ਕੱਲ ਨੂੰ ਤਕਰੀਬਨ ਇੱਕ ਗੱਲ ਆਪਾਂ ਜਾਂਦੇ ਜਾਂਦੇ ਹੋਰ ਕਰ ਲਈਏ ਤਾਂ ਉਦੋਂ ਮੈਂ Live ਕਰ ਦੇਣੀ ਆ ਬੰਦ। ਜਿਹੜੀ ਇਹਨਾਂ ਨੇ ਐਫ ਆਈ ਆਰ ਕੱਟੀ ਆ ਉਹਦੀ ਵੀ ਆਪਣੇ ਕਾਪੀ ਪਹੁੰਚ ਚੁੱਕੀ ਆ, ਉਹ ਵੀ ਮੈਂ ਕੱਲ ਨੂੰ ਆਪਣੇ ਸੰਗਤ ਦੇ ਮੂਹਰੇ ਆਪਾਂ ਰੱਖਾਂਗੇ, ਉਹ ਤੇ ਵੀ ਆਪਾਂ ਵਾਰਤਾਲਾਪ ਕਰਾਂਗੇ ਜ਼ਰੂਰ। ਤੇ ਬਾਕੀ ਮਿਲਦੇ ਹਾਂ ਕੱਲ ਨੂੰ, ਟਾਈਮ ਤੁਹਾਨੂੰ ਕਰਾਂਗੇ ਕਨਫਰਮ ਅਸੀਂ ਜ਼ਰੂਰ ਵੀ ਕਿੰਨੇ ਵਜੇ ਆਪਾਂ Live ਹੋਣਾ। ਤੇ ਉਹਦੇ ਵਿੱਚ ਕੱਲ ਵਾਲੀ Live ਦੇ ਵਿੱਚ ਆਪਾਂ ਜਿੰਨੇ ਵੀ ਹੁਣ ਤੱਕ ਆਪਣੇ ਕੋਲ ਸਬੂਤ ਪਏ ਨੇ ਆਪਾਂ ਸਾਰੇ ਮੂਹਰੇ ਇਹਨਾਂ ਦੇ ਕਰ ਦੇਣੇ ਨੇ। ਉਸ ਤੋਂ ਬਾਅਦ ਸੰਗਤ ਦਾ ਫੈਸਲਾ ਹੋਊਗਾ ਵੀ ਜੋ ਸੰਗਤ ਦਾ ਜੋ ਸੰਗਤ ਸੋਚੂ, ਜਿਨ੍ਹਾਂ ਦੇ ਦਿਮਾਗ ਦੇ ਵਿੱਚ ਕੀ ਚੱਲਦਾ, ਵੀ ਇਹਨਾਂ ਬਾਰੇ ਕੀ ਸੋਚਦੇ ਨੇ। ਤਕਰੀਬਨ ਹੌਲੀ ਹੌਲੀ ਗੱਲਾਂ ਸਾਰੀਆਂ ਮੂਹਰੇ ਆ ਰਹੀਆਂ। ਹਾਂ, ਇੱਕ ਬਿਆਨ ਉਹ ਵੀ ਤੁਹਾਨੂੰ ਸੁਣਾਵਾਂਗੇ ਅਸੀਂ ਜਿਹੜਾ ਲੱਖੇ ਸਿਧਾਣੇ ਨੇ ਦੀਪ ਸਿੱਧੂ ਬਾਰੇ ਕਿਹਾ ਸੀਗਾ ਵੀ ਹੁਣ ਤੋਂ ਬਾਅਦ ਭਾਈ ਸਾਡੀ ਦੀਪ ਸਿੱਧੂ ਨਾਲ ਨਹੀਂ ਬਣਨੀ, ਉਹ ਵੀ ਗੱਲ ਤੁਹਾਡੇ ਮੂਹਰੇ ਕਰਾਂਗੇ ਆਪਾਂ। ਚੰਗਾ ਜੀ, Live 'ਚ ਮਿਲਦੇ ਹਾਂ ਕੱਲ ਨੂੰ। ਇੱਕ ਜ਼ਰੂਰੀ ਗੱਲ ਮੈਂ ਕਰਨ ਆਇਆ ਸੀਗਾ, ਮੈਂ ਤਾਂ ਅਫਸੋਸ ਹੀ ਕਰਨ ਆਇਆ ਸੀਗਾ, ਮੈਂ ਕਿਹਾ ਬਾਈ ਨੂੰ ਕਹਿ ਦਈਏ ਭਾਈ ਹੁਣ ਵੀਡੀਓ ਸਾਡੀਆਂ ਦੇਖਦੇ ਨੇ ਉਹ। ਮੈਨੂੰ ਬੜਾ ਅਫਸੋਸ ਹੋਇਆ ਬਾਈ ਲੱਖੇ ਤੇਰੇ ਜਿਹੜੇ ਆਪਣੇ ਖਾਤੇ ਖੂਤੇ ਜਿਹੜੇ ਤੂੰ ਕਹਿੰਦਾ ਵੀ ਭਾਈ ਮੇਰੇ ਬਲੌਕ ਕਰਤੀ ਇਹਨਾਂ ਗੌਰਮੈਂਟ ਨੇ। ਚਲੋ ਕੋਈ ਨਾ, ਅਪੀਲ ਕਰਾਂਗੇ ਉਹਨਾਂ ਨੂੰ, ਕਰਾਂਗੇ ਟਵੀਟ ਸ਼ਾਮ ਤੱਕ ਵੀ ਭਾਈ ਇਹਨਾਂ ਨੇ ਜਿਹੜੇ ਖਾਤੇ ਨੇ ਉਹਨਾਂ ਨੂੰ ਖੋਲ ਕੇ ਰੱਖੋ, ਕਿਉਂਕਿ ਇਹ ਗੱਲਾਂ ਅਸੀਂ ਬਹੁਤ ਕਰਨੀਆਂ ਨੇ। ਚੰਗਾ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਹਾਂ ਗਾਹਾਂ ਵਾਲੀ Live ਦੇ ਵਿੱਚ।